ਦੋ ਬੰਦੇ, ਚਲੋ ਆਪਾਂ ਪਿਛਲੇ ਪੱਚੀ ਸਾਲ ਹੀ ਲਾ ਲਈਏ, ਦੋ ਬੰਦਿਆਂ ਨੇ ਰਾਜ ਕੀਤਾ ਪਿਛਲੇ ਪੱਚੀ ਸਾਲ ਤੋਂ, ਸਿਰਫ ਦੋ ਬੰਦੇ, ਕੈਪਟਨ ਤੇ ਬਾਦਲ। ਕੀ ਕੀਤਾ ਜੀ ਉਹਨਾਂ ਨੇ? ਆਪਣੇ ਮਹਿਲ ਉਸਰ ਗਏ, ਪਹਾੜਾਂ ਦੇ ਵਿੱਚ ਵੱਡੇ ਵੱਡੇ ਸੈਵਨ ਸਟਾਰ ਹੋਟਲ ਬਣ ਗਏ, ਆਪਣੀਆਂ ਬੱਸਾਂ, ਆਪਣੇ ਹੋਟਲ ਢਾਬੇ, ਆਪਣਾ ਬਹੁਤ ਕੁਝ ਬਣ ਗਿਆ। ਜਨਤਾ ਜਨਤਾ ਤਰਸਦੀ ਰਹਿ ਗਈ। ਫਿਰ ਜਨਤਾ ਨੇ ਇੱਕ ਦਿਨ ਤਾਂ ਦੇਖਣਾ ਹੀ ਹੁੰਦਾ ਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਦਸ ਮਾਰਚ ਦੋ ਹਜ਼ਾਰ ਬਾਈ ਨੂੰ ਸਾਧ ਦਾ ਦਿਨ ਆ ਗਿਆ, ਤੇ ਜਦੋਂ ਸਾਧ ਦਾ ਦਿਨ ਆ ਗਿਆ ਤਾਂ ਫਿਰ ਚੋਰਾਂ ਨੂੰ ਭਾਜੜਾਂ ਪੈ ਗਈਆਂ। ਤੇ ਤੁਸੀਂ ਆਪ ਚੁਣ ਲਿਆ, ਤੁਸੀਂ ਨਵੇਂ ਮੁੰਡੇ ਚੁਣ ਲਏ, ਤੁਸੀਂ ਜਨਰੇਸ਼ਨ ਹੀ ਬਦਲ ਕੇ ਰੱਖਤੀ ਰਾਜਨੀਤੀ ਦੀ। ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਖੁਸ਼ੀ ਨਾ ਮਨਾਈਏ, ਅਸੀਂ ਪਹਿਲਾਂ ਲੋਕਾਂ ਨੂੰ ਪੁਰਾਣੇ ਘਾਟੇ ਪੂਰੇ ਕਰਕੇ ਦੇਈਏ। ਲੋਕਾਂ ਨੂੰ ਜਦੋਂ ਖੁਸ਼ੀ ਮਨਾਉਣ ਦਾ ਮੌਕਾ ਮਿਲ ਗਿਆ, ਪਹਿਲਾਂ ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਫਿਰ ਸਰਕਾਰਾਂ ਖੁਸ਼ੀ ਮਨਾਉਂਦੀਆਂ। ਤੇ ਸੈਂਟਰ ਪੰਜਾਬ ਵਾਲੇ ਪਾਸੇ ਤਾਂ ਮਤਲਬ ਪਤਾ ਨਹੀਂ ਕਿਉਂ ਉਹਦੀ ਹੱਥ ਖਿੱਚ ਲੈਂਦੇ ਆ, ਨਾ ਪੰਜਾਬ 'ਚ ਨਹੀਂ। ਕੋਈ ਗੱਲ ਨਹੀਂ। ਮੈਂ ਜਦੋਂ ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਗਿਆ, ਮੈਂ ਕਿਹਾ ਜੀ ਆਰਡੀਐਫ ਦਾ ਪੈਸਾ ਰੋਕਿਆ, ਐਨਐਚਐਮ ਦਾ ਪੈਸਾ ਰੋਕਿਆ ਪਿਆ, ਜੀਐਸਟੀ ਦਾ ਸਾਡਾ ਬਕਾਇਆ ਬਹੁਤ ਜ਼ਿਆਦਾ ਪਿਆ, ਵੈਟ ਤੇ ਸਾਡੇ ਓਐਸਟੀ ਦੇ ਜਿਹੜੇ ਪੈਸੇ ਨੇ ਉਹ ਸਾਡੇ ਦੇ ਦਿਓ। ਜਦੋਂ ਦੋ ਤਿੰਨ ਵਾਰੀ ਕਿਹਾ, ਇੱਕ ਅਫਸਰ ਉੱਥੇ ਮੇਰਾ ਫੈਨ ਹੈ ਨੀਤੀ ਆਯੋਗ 'ਚ, ਉਹ ਮੇਰੇ ਕੋਲ ਆਇਆ, ਮੈਨੂੰ ਮੈਨੂੰ ਕਹਿੰਦਾ ਮਾਨ ਸਾਹਿਬ ਇੱਥੋਂ ਨਹੀਂ ਮਿਲਣੇ ਪੈਸੇ। ਮੈਂ ਕਿਹਾ ਜੀ ਨੀਤੀ ਆਯੋਗ 'ਚੋਂ ਨਹੀਂ ਮਿਲਣੇ, ਹੋਰ ਕਿੱਥੋਂ ਮਿਲਣੇ ਆ ਫਿਰ? ਹੋਰ ਮੈਂ ਹੁਣ ਸਿੰਗਾਪੁਰ ਤੋਂ ਲੈ ਕੇ ਆਵਾਂ ਪੈਸੇ ਪੰਜਾਬ ਵਾਸਤੇ? ਕਹਿੰਦਾ ਨਹੀਂ ਜੀ ਲੋਕਾਂ ਕੋਲੇ ਜਾਓ। ਮੈਂ ਕਿਹਾ ਪੰਜਾਬ ਦੇ ਲੋਕਾਂ ਨੇ ਤਾਂ ਭੇਜਿਆ ਇੱਥੇ, ਬਾਨਵੇਂ ਸੀਟਾਂ ਦੇ ਦਿੱਤੀਆਂ। ਕਹਿੰਦੇ ਨਹੀਂ ਇੱਕ ਵਾਰੀ ਫੇਰ ਜਾਓ। ਮੈਂ ਕੀ ਮਤਲਬ? ਕਹਿੰਦੇ ਲੋਕ ਸਭਾ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਆ ਜਾਓ, ਲੈ ਮਜਾਲ ਹੈ ਇੱਕ ਰੁਪਈਆ ਵੀ ਤੁਹਾਡਾ ਇਨਸੈਂਟਿਵ ਕੋਈ ਐਸਾ ਜਿਹੜਾ ਪੰਜਾਬ ਦਾ ਰੋਕ ਸਕਣ। ਆਹ ਗੱਲ ਉਹਨੇ ਮੈਨੂੰ ਕਹੀ, ਮੈਂ ਤਾਂ ਆਇਆ ਤੁਹਾਡੇ ਕੋਲੇ, ਕਿਉਂਕਿ ਇਹਨਾਂ ਨੂੰ ਤਾਂ ਵੋਟ ਚਾਹੀਦੀ ਨਹੀਂ ਹੈਗੀ। ਉਹ ਤਾਂ ਕਹਿੰਦੇ ਸਾਡੀਆਂ ਤਿੰਨ ਸੌ ਸੱਤਰ ਆਉਣਗੀਆਂ, ਜਿੱਥੋਂ ਮਰਜ਼ੀ ਪੂਰੀਆਂ ਕਰ ਲਓ, ਸਾਨੂੰ ਚਾਹੀਦੀ ਹੈ। ਸਾਡੇ ਮੈਨੂੰ ਮੇਰੀਆਂ ਤੇਰਾਂ ਪੂਰੀਆਂ ਕਰ ਦਿਓ, ਮੇਰੇ ਤੇਰਾਂ ਹੱਥ ਹੋ ਜਾਣਗੇ। ਪਾਸਵਰਡ ਮੈਨੂੰ ਪਤਾ ਹੈ ਕਿ ਪਾਰਲੀਮੈਂਟ 'ਚ ਬੋਲੀਦਾ ਕਿਵੇਂ ਹੈ ਤੇ ਬੋਲ ਕੇ ਕੰਮ ਕਰਾਈਦਾ ਕਿਵੇਂ ਹੈ। ਉਹ ਤੇਰਾਂ ਦੇ ਤੇਰਾਂ ਨੂੰ ਮੈਂ ਆਪ ਹੀ ਦੱਸ ਦੂੰਗਾ, ਤੁਸੀਂ ਥੱਲੇ ਵਾਲਾ ਕੰਮ ਕਰ ਦਿਓ, ਉੱਪਰ ਤੇ ਮੇਰੇ ਤੇ ਛੱਡ ਦਿਓ, ਮੈਂ ਹੈਗਾ ਇਸੇ ਕੰਮ ਤੇ ਹੀ ਆ। ਮੈਂ ਮੈਂ ਨਾ ਤਾਂ ਕੋਈ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਕੋਈ ਢਾਬਿਆਂ 'ਚ ਹਿੱਸਾ ਪਾਉਣਾ, ਨਾ ਸ਼ਰਾਬ ਦੇ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਮੈਂ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਮੈਂ ਤਾਂ ਤੁਹਾਡੇ ਨਾਲ ਖੜੂੰਗਾ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ, ਤੁਹਾਡਾ ਭਤੀਜਾ ਬਣ ਕੇ। ਇਹਨਾਂ ਨੇ ਮਜ਼ਾਕ ਬਣਾ ਲਿਆ ਡੈਮੋਕ੍ਰੇਸੀ ਦਾ।
ਅਖੇ ਜੀ ਜਿੱਥੋਂ ਅਸੀਂ ਨਹੀਂ ਜਿੱਤਦੇ ਉੱਥੇ ਖਰੀਦ ਲਓ। ਦੱਸੋ, ਜਿੱਥੋਂ ਅਸੀਂ ਨਹੀਂ ਜਿੱਤਦੇ ਉੱਥੇ ਵੋਟਾਂ ਹੀ ਕੈਂਸਲ ਕਰ ਦਿਓ। ਚੰਡੀਗੜ੍ਹ ਦੀਆਂ ਵੋਟਾਂ ਦੇਖੋ ਕਿੰਨ ਕਿਵੇਂ ਗਿਣੀਆਂ ਸੀ, ਕਿਵੇਂ ਗਿਣਦਾ ਸੀ ਬੰਦਾ ਚੰਡੀਗੜ੍ਹ ਦੀਆਂ ਵੋਟਾਂ। ਚੱਕ ਜਦੋਂ ਅਸੀਂ ਸੁਪਰੀਮ ਕੋਰਟ ਗਏ, ਚੀਫ ਜਸਟਿਸ ਸਾਹਿਬ ਨੇ ਉਹਨੂੰ ਪੁੱਛਿਆ ਵੀ ਆਹ ਕੀ ਕੀਤਾ? ਕਹਿੰਦਾ ਇਹ ਵੋਟਾਂ ਖਰਾਬ ਹੋਈਆਂ ਹੋਈਆਂ ਸੀ, ਮੈਂ ਨਿਸ਼ਾਨੀ ਲਾਉਂਦਾ ਸੀ। ਕਹਿੰਦੇ ਲਿਆਓ ਖੋਲੋ। ਜਦੋਂ ਖੋਲਿਆ, ਕਹਿੰਦਾ ਦੱਸ ਕੀ ਖਰਾਬੀ ਹੈ ਇਹ 'ਚ? ਅੱਠ ਦੀਆਂ ਅੱਠੇ ਪਾਰਲੀਮੈਂਟ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀਆਂ ਨੇ, ਚਲੋ ਗਿਣੋ। ਉੱਥੇ ਹੀ ਗਿਣੇ। ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਇੱਥੇ ਬੜੇ ਬੜੇ ਵਕੀਲ ਵੀ ਬੈਠੇ ਹੋਣਗੇ, ਪਹਿਲੀ ਵਾਰ ਹੋਇਆ ਕਿ ਸੁਪਰੀਮ ਕੋਰਟ ਨੇ ਡਿਕਲੇਅਰ ਕੀਤਾ ਕਿ ਮੇਅਰ ਆਮ ਆਦਮੀ ਪਾਰਟੀ ਦਾ ਹੋਊਗਾ ਤੇ ਗਿਣੀਆਂ ਗਈਆਂ ਵੋਟਾਂ। ਆ ਯਾਰ, ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਜਿੱਤ ਲਓ, ਸਾਨੂੰ ਸਿਰ ਮੱਥੇ, ਲੋਕਾਂ ਦਾ ਫਤਵਾ ਸਾਨੂੰ ਸਿਰ ਮੱਥੇ। ਕੋਈ ਸਾਡੇ 'ਚ ਕਮੀ ਰਹਿ ਗਈ ਹੋਣੀ ਤਾਂ ਲੋਕਾਂ ਨੇ ਸਾਡਾ ਸਾਥ ਨਹੀਂ ਦਿੱਤਾ, ਅਸੀਂ ਕਬੂਲ ਕਰਾਂਗੇ, ਪਰ ਐਦਾਂ ਤਾਂ ਨਾ ਜਿੱਤੋ ਨਾ। ਉਹ ਕਹਿੰਦਾ ਨਾ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਪੈਂਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ, ਇਹ ਦੁਖੀਆਂ ਨਾਲ ਯੱਕੇ ਮਾਰਦੇ ਆ। ਸੋ ਤਾਂ ਤੁਹਾਡੇ ਕੋਲੇ ਆਏ ਆ। ਤੁਸੀਂ ਪਹਿਲਾਂ ਚੈੱਕ ਕਰ ਲਏ, ਬੀਜੇਪੀ ਵਾਲੇ ਵੀ ਚੈੱਕ ਕਰ ਲਏ ਤੁਸੀਂ। ਜਿਸ ਵੇਲੇ ਜਿਸ ਵੇਲੇ ਪੰਜਾਬ ਦੀ ਇੰਡਸਟਰੀ ਦੇ ਹੱਕ ਖੋਏ ਜਾ ਰਹੇ ਸੀ, ਉਸ ਵੇਲੇ ਕਿੱਥੇ ਸੀ ਤੁਹਾਡੇ ਐਮਪੀ? ਚਲੋ ਇੱਕ ਇੱਕ ਸਾਡਾ ਜਲੰਧਰ ਤੋਂ, ਬਾਕੀ ਬਾਰਾਂ। ਜਿਸ ਵੇਲੇ ਕਿਸਾਨਾਂ ਦਾ ਮਸਲਾ ਹੋਇਆ ਸੀ, ਕਿੱਥੇ ਸੀ? ਜਿਸ ਵੇਲੇ ਛੱਬੀ ਜਨਵਰੀ ਚੋਂ ਸਾਡੇ ਪੰਜਾਬ ਦੀ ਝਾਂਕੀ ਹੋਈ ਕੱਢੀ ਜਾ ਰਹੀ ਸੀ, ਉਦੋਂ ਕਿੱਥੇ ਸੀ ਜਿਹੜੇ ਇੱਥੋਂ ਨੁਮਾਇੰਦੇ? ਮੈਂ ਇਕੱਲਾ ਲੜੀ ਜਾਂਦਾ ਜੀ ਉਹਨਾਂ ਨਾਲ। ਮੈਂ ਚੰਗਾ ਭਲਾ ਕਲਾਕਾਰ ਸੀ, ਮੈਂ ਤਾਂ ਮੈਂ ਕੋਈ ਫੇਲ ਕਲਾਕਾਰ ਤਾਂ ਹੈ ਨਹੀਂ ਸੀਗਾ ਕਿ ਇੱਧਰ ਆ ਗਿਆ ਫੇਲ ਹੋ ਕੇ। ਮੈਂ ਤਾਂ ਆਪਣਾ ਚੱਲਦਾ ਟੌਪ ਤੇ ਆਪਣਾ ਕਰੀਅਰ ਛੱਡ ਕੇ ਆਇਆ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗੇ ਲੈਣ ਦੀ ਜੀ? ਮੈਨੂੰ ਕੀ ਲੋੜ ਸੀ ਇਹਨਾਂ ਨਾਲ ਲੜਾਈਆਂ ਲੜਨ ਦੀ? ਕੇਜਰੀਵਾਲ ਅਫਸਰ ਸੀ, ਉਹਨੂੰ ਕੀ ਲੋੜ ਸੀ? ਰੋਜ਼ ਆਲੋਚਨਾ, ਰੋਜ਼ ਈਡੀ ਦਾ ਸੰਮਣ ਆਉਂਦਾ। ਤੁਹਾਡੇ ਕਰਕੇ ਲੜ ਰਹੇ ਹਾਂ ਅਸੀਂ, ਆਪਣੇ ਬੱਚਿਆਂ ਕਰਕੇ ਨਹੀਂ ਲੜ ਰਹੇ, ਤੁਹਾਡੇ ਬੱਚਿਆਂ ਕਰਕੇ ਲੜ ਰਹੇ ਹਾਂ। ਇਸ ਕਰਕੇ ਤੁਹਾਡਾ ਸਾਥ ਲੈਣ ਵਾਸਤੇ ਆਏ ਹਾਂ ਕਿ ਮੈਂ ਇਕੱਲਾ ਲੜ ਰਿਹਾ ਬੀਜੇਪੀ ਨਾਲ, ਇਕੱਲਾ ਲੜ ਰਿਹਾ ਸੈਂਟਰ ਨਾਲ, ਇਕੱਲਾ ਲੜ ਰਿਹਾ ਗਵਰਨਰ ਨਾਲ ਪੰਜਾਬ ਵਾਸਤੇ। ਦੋ ਸਾਲ ਹੋ ਗਏ, ਅੱਜ ਸੋਲਾਂ ਨੂੰ ਦੋ ਹਜ਼ਾਰ ਹੋ ਜਾਣਗੇ। ਇੱਕ ਰੁਪਈਏ ਦਾ ਵੀ ਤੁਹਾਨੂੰ ਕੋਈ ਘਪਲਾ ਸਾਹਮਣੇ ਆਇਆ ਹੋਵੇ, ਮੁੱਖ ਮੰਤਰੀ ਨੇ ਇੱਕ ਰੁਪਈਆ ਲੈ ਲਿਆ, ਇੱਕ ਰੁਪਈਆ, ਸਿੰਗਲ ਰੁਪੀਸ ਨੋ। ਕਿਉਂ? ਕਿਉਂਕਿ ਯਾਰ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਇਆ। ਇਦੋਂ ਵੱਡਾ ਹੋਰ ਲੋਕ ਕੀ ਦੇ ਦੇਣਗੇ? ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਤੇ ਬਿਠਾਤਾ, ਇਹ ਤੋਂ ਬਾਅਦ ਕੀ ਦੇ ਦੇਣਗੇ ਲੋਕ ਹੋਰ? ਫਿਰ ਤਾਂ ਰੱਬ ਨੂੰ ਧਰਤੀ ਤੇ ਥੱਲੇ ਲਾਉਣ ਵਾਲੀ ਗੱਲ ਹੀ ਹੈ। ਤਾਂ ਫਿਰ ਫਿਰ ਉਸ ਤੋਂ ਬਾਅਦ ਹੋਰ ਕੀ ਚਾਹੁੰਦੇ ਆ ਰੱਬ ਤੋਂ? ਹੁਣ ਫਰਜ਼ ਇਹ ਬਣਦਾ ਕਿ ਇਸ ਅਹੁਦੇ ਦੀ ਗਰਿਮਾ ਨੂੰ ਕਾਇਮ ਰੱਖੀਏ, ਇਸ ਅਹੁਦੇ ਦੀ ਗਰਿਮਾ ਤੇ ਬਹਿ ਕੇ ਲੋਕਾਂ ਦਾ ਭਲਾ ਕਰ ਦਈਏ। ਮੇਰੇ ਅੱਜ ਦੇ ਇਸ ਸਮਾਗਮ ਚੋਂ ਚਾਰ ਤੁਹਾਡੀ ਤਰੱਕੀ ਹੋਵੇ, ਉਹਦੇ ਨਾਲ ਪੰਜ ਚੁੱਲ੍ਹੇ ਹੋਰ ਬਲਣਗੇ, ਤੁਸੀਂ ਵੱਧ ਲੇਬਰ ਰੱਖੋਗੇ, ਵੱਧ ਤੁਹਾਨੂੰ ਰੋਜ਼ਗਾਰ ਦੇ ਮੌਕੇ ਪੈਦਾ ਹੋਣਗੇ, ਤੁਹਾਡਾ ਯੂਨਿਟ ਵਧੂਗਾ ਤਾਂ ਲੋਕਾਂ ਦਾ ਰੋਜ਼ਗਾਰ ਵਧੂਗਾ, ਉਹ ਬਾਹਰਲੇ ਮੁਲਕਾਂ ਵੱਲ ਜਾਣ ਦਾ ਖਿਆਲ ਛੱਡਣਗੇ।